ਦੋਸਤੋ, ਇਸ ਵਕਤ ਆਪਾਂ ਮੌਜੂਦ ਹਾਂ ਬਠਿੰਡਾ ਦੇ ਮੁਲਤਾਨੀਆ ਰੋਡ ਤੇ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਕੱਢੀ ਜਾ ਰਹੀ ਟਰੈਕਟਰ ਮਾਰਚ ਦੇ ਲਈ ਆਪਣੇ ਜੋ ਟਰੈਕਟਰ ਹੈ ਉਹ ਸ਼ਿੰਗਾਰੇ ਜਾ ਰਹੇ ਨੇ। ਕਿਰਤੀ ਕਿਸਾਨ ਯੂਨੀਅਨ ਬਠਿੰਡਾ ਦੀ ਇਕਾਈ ਦੇ ਇੱਕ ਕਿਸਾਨ ਜੋ ਕਿ ਪ੍ਰਧਾਨ ਰਾਜਵਿੰਦਰ ਸਿੰਘ ਰਾਜੂ ਔਲਖ ਦੀ ਅਗਵਾਈ ਵਿੱਚ ਜਾਣ ਲਈ ਤਿਆਰੀ ਕਰ ਰਹੇ ਨੇ। ਜ਼ਿਆਦਾਤਰ ਜੋ ਕਿਸਾਨ ਇਹ ਝੁੱਟੀ ਪੱਤੀ ਨਾਲ ਸੰਬੰਧਿਤ ਨੇ ਅਤੇ ਇਹਨਾਂ ਵੱਲੋਂ ਗੱਲਬਾਤ ਕਰਨ ਤੇ ਦੱਸਿਆ ਗਿਆ ਕਿ ਤੀਹ ਦੇ ਕਰੀਬ ਇਹ ਟਰੈਕਟਰ ਇਹ ਲੈ ਕੇ ਜਾਣਗੇ ਅਤੇ ਜਿਸ ਵਿੱਚ ਸੱਤਰ ਤੋਂ ਅੱਸੀ ਜੋ ਕਿਸਾਨ ਉਹ ਨਾਲ ਜਾਣਗੇ ਇਸ ਟਰੈਕਟਰ ਮਾਰਚ ਦੇ ਵਿੱਚ ਅਤੇ ਇਹਨਾਂ ਵੱਲੋਂ ਆਪਣੇ ਟਰੈਕਟਰਾਂ ਨੂੰ ਇੱਕ ਇੱਕ ਥਾਂ ਇਕੱਠਾ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਆਪਣੇ ਜੋ ਯੂਨੀਅਨ ਦੇ ਝੰਡੇ ਇਹਨਾਂ ਵੱਲੋਂ ਟਰੈਕਟਰਾਂ ਦੇ ਉੱਤੇ ਬੰਨੇ ਜਾ ਰਹੇ ਨੇ। ਕਿਰਤੀ ਕਿਸਾਨ ਯੂਨੀਅਨ ਦੇ ਇਹ ਆਗੂ, ਇਹ ਜੋ ਸਾਥੀ ਨੇ, ਜਥੇਬੰਦੀ ਆ, ਉਹਨਾਂ ਨਾਲ ਜੁੜੇ ਹੋਏ ਨੇ। ਇਹ ਨੇ ਜੀ ਸਾਡੇ ਜਥੇਬੰਦੀ ਦੇ ਪ੍ਰਧਾਨ ਰਾਜਵਿੰਦਰ ਸਿੰਘ ਰਾਜੂ, ਜੋ ਥੰਬਸ ਅਪ ਦਾ ਨਿਸ਼ਾਨ ਤੁਹਾਨੂੰ ਦਿਖਾ ਰਹੇ ਨੇ ਤੇ ਪੂਰੇ ਕੌਨਫੀਡੈਂਟ ਨੇ ਅੱਜ ਦੇ ਇਸ ਰੈਲੀ ਲਈ, ਮਾਰਚ ਲਈ, ਕਿਉਂਕਿ ਵੱਡੇ ਪੱਧਰ ਤੇ ਜੋ ਜ਼ਿੰਮੇਵਾਰੀ ਹੈ ਬਠਿੰਡਾ ਸ਼ਹਿਰ ਦੀ ਉਹ ਇਹਨਾਂ ਦੇ ਮੋਢਿਆਂ ਤੇ ਹੈ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਸਮੁੱਚੇ ਜੋ ਭਰਾਵਾਂ ਵੱਲੋਂ, ਕਿਸਾਨਾਂ ਵੱਲੋਂ ਇਹਨਾਂ ਦਾ ਸਾਥ ਦਿੱਤਾ ਜਾ ਰਿਹਾ। ਆ ਵੇਖੋ, ਨੌਜਵਾਨ ਆਗੂ ਆਪਣੇ ਆਪਣੇ ਟਰੈਕਟਰਸ ਦੇ ਉੱਪਰ ਤਿਆਰ ਬੈਠੇ ਨੇ ਟਰੈਕਟਰਸ ਨੂੰ ਲਿਜਾਣ ਦੇ ਲਈ ਅਤੇ ਇਹ ਹੁਣ ਥੋੜ੍ਹੇ ਚਿਰ ਬਾਅਦ ਇੱਥੋਂ ਚੱਲਣ ਦਾ ਜੋ ਇਹਨਾਂ ਨੂੰ ਸੁਨੇਹਾ ਆ ਜਾਣਾ ਹੈ, ਹੁਕਮ ਹੋ ਜਾਣਾ ਹੈ ਤੇ ਇਹਨਾਂ ਨੇ ਬਠਿੰਡਾ ਦੀ ਜੋ ਦਾਣਾ ਮੰਡੀ ਹੈ ਉੱਥੇ ਪਹੁੰਚਣਾ ਹੈ, ਕਿਉਂਕਿ ਸਾਰੀਆਂ ਜੋ ਪੰਜਾਬ ਦੀਆਂ ਤੇਤੀ ਜਥੇਬੰਦੀਆਂ ਉਹਨਾਂ ਦੇ ਜੋ ਵਰਕਰ ਲਾ ਲਓ, ਆਗੂ ਲਾ ਲਓ, ਨੁਮਾਇੰਦੇ ਲਾ ਲਓ, ਉਹ ਬਠਿੰਡਾ ਦੀ ਕਿਸਾਨ ਦਾਣਾ ਮੰਡੀ ਵਿਖੇ ਇਕੱਠੇ ਹੋ ਰਹੇ ਨੇ।
ਵੀਡੀਓ ਦਾ ਖੇਪ ਕਰਾ ਕਰੇ ਨਾ।
ਚਲੋ ਜੀ, ਇਹਨਾਂ ਨੇ ਹੁਣ ਚਾਲੇ ਪਾ ਦਿੱਤੇ ਨੇ। ਦੇਖੋ, ਆਪਣੇ ਆਪਣੇ ਟਰੈਕਟਰਾਂ ਉੱਪਰ ਬੈਠ ਕੇ ਇਹ ਆਪਣੇ ਰਿੰਗ ਰੋਡ ਹੁੰਦੇ ਹੋਏ ਡੱਬਵਾਲੀ ਰੋਡ ਵੱਲ ਨੂੰ ਜਾਣਗੇ ਅਤੇ ਉੱਥੋਂ ਇਹ ਬਠਿੰਡਾ ਦੀ ਜੋ ਦਾਣਾ ਮੰਡੀ ਹੈ, ਜਿੱਥੇ ਕਿ ਇਹਨਾਂ ਨੂੰ ਇਕੱਠੇ ਹੋਣ ਦਾ ਸੱਦਾ ਮਿਲਿਆ, ਉੱਥੇ ਸਾਡੇ ਕਿਸਾਨ ਵੀਰ ਪਹੁੰਚਣਗੇ ਅਤੇ ਉੱਥੇ ਜਾ ਕੇ ਅੱਗੇ ਦਾ ਜੋ ਪ੍ਰੋਗਰਾਮ ਹੈ ਉਹ ਯੂਨੀਅਨਾਂ ਵੱਲੋਂ ਉਲੀਕਿਆ ਜਾਵੇਗਾ ਅਤੇ ਇਹਨਾਂ ਨੂੰ ਦੱਸਿਆ ਜਾਵੇਗਾ ਕਿ ਕਿਸ ਰਸਤੇ ਰਾਹੀਂ ਅਸੀਂ ਇਹ ਜੋ ਟਰੈਕਟਰ ਮਾਰਚ ਸ਼ਹਿਰ ਦੇ ਵਿੱਚ ਕਰਨਾ ਹੈ। ਤੇ ਆਪਾਂ ਮਿਲਦੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ ਤੇ ਉੱਥੇ ਜਾ ਕੇ ਗੱਲਬਾਤ ਕਰਾਂਗੇ ਕਿਸਾਨ ਆਗੂਆਂ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਮੌਜੂਦ ਹਾਂ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਟਰੈਕਟਰ ਮਾਰਚ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ, ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੇ ਸਬੰਧ ਵਿੱਚ, ਅਤੇ ਇਸ ਦੇ ਲਈ ਕਾਫੀ ਵੱਡੀ ਤਾਦਾਦ ਵਿੱਚ ਕਿਸਾਨ ਬਠਿੰਡਾ ਦੀ ਇਸ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਚੁੱਕ- ਚੁੱਕੇ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡਾ ਦੀ ਇਸ ਦਾਣਾ ਮੰਡੀ ਦੇ ਵਿੱਚ ਤੇ ਪਹੁੰਚ ਰਹੇ ਟਰੈਕਟਰਾਂ ਬਾਰੇ ਤੇ ਜੋ ਕਿਸਾਨ ਆਗੂ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਂਗੇ।
ਬਾਈ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਚਹਿਲ ਹੈ ਜੀ।
ਗੁਰਵਿੰਦਰ, ਕੀ ਲੱਗਦਾ ਹੈ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਚੱਲ ਰਿਹਾ ਹੈ, ਲਗਭਗ ਦੋ ਹਜ਼ਾਰ ਵੀਹ ਤੋਂ ਇੱਕੀ ਤੋਂ ਜਿਹੜਾ ਇੱਕੀ ਤੋਂ ਸੰਘਰਸ਼ ਜਿਹੜਾ ਉਹ ਚੱਲ ਰਿਹਾ ਹੈ, ਤੇ ਲੇਕਿਨ ਕਿਸਾਨ ਅੱਜ ਵੀ ਸੜਕਾਂ ਤੇ ਨੇ, ਕਿਉਂ?
ਇੱਕੀ ਤੋਂ। ਹਾਂਜੀ। ਦੇਖੋ ਜੀ, ਇਹ ਸ- ਜੋ ਆਪਣੇ ਰੂਲ ਰੂਲ ਹੁੰਦੇ ਨੇ ਜਾਂ ਕਾਨੂੰਨ ਹੁੰਦੇ ਨੇ, ਉਹ ਸਰਕਾਰਾਂ ਨੇ ਬਣਾਉਣੇ ਹੁੰਦੇ ਨੇ। ਤੁਹਾਨੂੰ ਪਤਾ ਹੀ ਹੈ, ਸਾਲ ਧਰਨਾ ਚੱਲਿਆ ਸੀ ਤੇ ਸਾਲ ਬਾਅਦ ਮੋਦੀ ਸਰਕਾਰ ਨੇ ਇੱਕ ਮੰਨ- ਮੰਗਾਂ ਮੰਨਣ ਲਈ ਹਾਮੀ ਭਰਤੀ ਸੀ। ਉਹਨਾਂ ਮੰਗਾਂ ਤੋਂ ਬਾਅਦ ਵੀ ਅੱਜ ਸਾਲ ਡੇਢ ਸਾਲ ਉੱਪਰ ਗੁਜ਼ਰ ਚੁੱਕਿਆ ਹੈ, ਪਰ ਹਾਲੇ ਵੀ ਸੈਂਟਰ ਸਰਕਾਰ ਵੱਲੋਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਐਮਐਸਪੀ ਦੀ ਮੰਗ ਹੋਵੇ, ਛੋਟੇ ਕਿਸਾਨਾਂ ਦਾ ਕਰਜ਼ਾ ਮਾਫੀ ਦੀ ਗੱਲ ਹੋਵੇ, ਉਹ ਹਾਲੇ ਵੀ ਕੇਂਦਰ ਦੀ ਮੋਦੀ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ ਤੇ ਉਲਟਾ ਜੋ ਇਹ ਚਾਰ ਸੌ ਬੀਸੀ ਕਰਕੇ ਨੋਟੀਫਿਕੇਸ਼ਨ ਕੱਢ ਰਹੇ ਹੈ ਰਾਜ ਸਰਕਾਰਾਂ ਨੂੰ ਕਿ ਮੰਡੀਆਂ ਖਤਮ ਕੀਤੀਆਂ ਜਾਣ ਅਤੇ ਬੰਦ ਕੀਤੀਆਂ ਜਾਣ। ਸੋ ਇਹਨਾਂ ਦੇ ਖਿਲਾਫ ਜੋ ਹੈ ਸਰਕਾ- ਜੋ ਕਿਸਾਨ ਆ ਉਹ ਧਰਨਿਆਂ ਦੇ ਉੱਪਰ ਲਗਾਤਾਰ ਚੱਲ ਰਹੇ ਨੇ ਅਤੇ ਸੜਕਾਂ ਤੇ ਅੱਜ ਫਿਰ ਤੁਸੀਂ ਦੇਖਿਆ ਹੋਣਾ ਹੈ, ਪਿਛਲੀ ਵਾਰ ਵੀ ਖਨੌਰੀ ਬਾਰਡਰ ਤੋਂ ਜੋ ਧਰਨੇ ਚੱਲੇ ਹੋਏ ਨੇ ਲੰਬੇ ਸਮੇਂ ਤੋਂ ਉਹ ਚੱਲ ਰਿਹਾ ਹੈ ਤੇ ਅੱਜ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ, ਜਿਸ ਨੂੰ ਪੂਰ ਸਾਰੀਆਂ ਯੂਨੀਅਨ ਹੈ ਜੋ ਬੱਤੀ ਤੇਤੀ ਦੇ ਕਰੀਬ ਸਾਡੀਆਂ ਯੂਨੀਅਨ ਹੈ ਪੰਜਾਬ ਦੇ ਵਿੱਚ, ਉਹਨਾਂ ਦਾ ਸਮਰਥਨ ਹੈ ਇਸ ਧਰਨੇ ਨੂੰ। ਤੇ ਅਸੀਂ ਸਰਕਾਰ ਦੇ ਉੱਤੇ ਦਬਾਅ ਬਣਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਸਾਨ ਆਪਣੀਆਂ ਮੰਗਾਂ ਮਨਵਾਏ ਬਿਨਾਂ ਕਦੇ ਨਹੀਂ ਝੁਕੂਗਾ, ਕਿਉਂਕਿ ਖੇਤੀ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ ਤੇ ਖੇਤੀ ਤੋਂ ਬਿਨਾਂ ਸਭ ਕੁਝ ਖਤਮ ਹੈ।
ਬਿਲਕੁਲ, ਦੇਖੋ ਲਗਾਤਾਰ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ
ਇਹ ਟਰੈਕਟਰ ਮਾਰਚ ਬਠਿੰਡਾ ਦੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਰਜਿੰਦਰਾ ਕਾਲਜ ਬੱਸ ਸਟੈਂਡ ਤਿੰਨ ਕੋਣੀ ਰਾਹੀਂ ਹੁੰਦਾ ਹੋਇਆ ਬਠਿੰਡਾ ਦੇ ਭਾਈ ਕਨ੍ਹਈਆ ਚੌਂਕ ਥਰਮਲਾਂ ਦੇ ਕੋਲ ਆ ਕੇ ਸਮਾਪਤ ਹੋਇਆ ਅਤੇ ਸ਼ਹਿਰ ਦੇ ਵਿੱਚ ਇਸ ਨੇ ਆਪਣੀ ਮੌਜੂਦਗੀ ਦਰਜ ਕਰਵਾਈ। ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਬਾਰੇ ਸਰਕਾਰ ਨੂੰ ਚੇਤੇ ਕਰਵਾਇਆ, ਯਾਦ ਕਰਵਾਇਆ। ਉਸ ਤੋਂ ਬਾਅਦ ਕਿਸਾਨਾਂ ਨੇ ਇਕੱਠੇ ਹੋ ਕੇ ਕਿਸਾਨ ਏਕਤਾ ਦੇ ਨਾਅਰੇ ਲਾਏ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਫਿਰ ਮਿਲਾਂਗੇ ਨਵੀਂ ਵੀਡੀਓ ਨਾਲ। ਧੰਨਵਾਦ।